ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡੇ ਮੇਰੇ ਨਵੇਂ ਬਲੌਗ 'ਚ। ਤੇ ਲੋ ਜੀ, ਰੈਡੀ ਹੁੰਦੇ ਆ ਆਪਾਂ ਕੰਮ ਤੇ ਜਾਣ ਲਈ। ਕੱਪੜੇ ਸ਼ੱਪੜੇ ਪਾਉਂਦੇ ਆ, ਸ਼ਰਟ ਪਾ ਲਈ ਉੱਤੋਂ, ਥੱਲੋਂ ਪਾ ਲਈ ਗਰਮ ਜਰਸੀ, ਕਿਉਂਕਿ ਠੰਡ ਬੜੀ ਹੁੰਦੀ ਆ, ਥੱਲੇ ਜ਼ਰੂਰੀ ਆ ਪਾਣੀ। ਤੇ ਬਾਕੀ ਦਾ ਮੇਰੇ ਕੋਲ ਪੁੱਚੀ ਵੀ ਹੈਗੀ, ਸਕੂਲ ਚੱਲੀ ਪੁੱਚੀ, ਦੌੜ ਗਈ ਦੰਦ ਕੱਢ ਕੇ। ਵੀ ਹੁੰਦੇ ਰੈਡੀ। ਉਹ ਛੱਲਾ ਤਾਂ ਮੁੰਡੇ ਨੇ ਲੈ ਕੇ ਰੱਖ ਲਿਆ, ਹਾਏ ਨੀ ਹੁਣ ਉਂਗਲ ਤੇ ਪਾਉਣ ਤੋਂ ਡਰਾਂ। ਇਹ ਜੋਰਡਨ ਸੰਧੂ ਦਾ ਗਾਣਾ ਆਇਆ, ਬਹੁਤ ਹੀ ਘੈਂਟ ਗਾਣਾ। ਜੋਰਡਨ ਸੰਧੂ ਵੀ ਬਹੁਤ ਘੈਂਟ ਸਿੰਗਰ ਹੈ। ਉਹ ਛੱਲਾ ਤਾਂ ਮੁੰਡੇ ਨੇ ਲੈ ਕੇ ਰੱਖ ਲਿਆ, ਹਾਏ ਨੀ ਹੁਣ ਉਂਗਲ ਚ ਪਾਉਣ ਤੋਂ ਡਰਾਂ। ਉਹ ਛੱਲਾ ਤਾਂ ਮੁੰਡੇ ਨੇ ਲੈ ਕੇ ਰੱਖ ਲਿਆ, ਹਾਏ ਨੀ ਹੁਣ ਉਂਗਲ ਚ ਪਾਉਣ ਤੋਂ ਡਰਾਂ। ਲੋ ਜੀ, ਹੁੰਦੇ ਆ ਅਸੀਂ ਰੈਡੀ।
ਮਾਇਆ ਪਾਪਾ, ਮਾਇਆ ਪਾਪਾ।
ਕੀ ਕੀ ਤੇਰਾ ਹੀ ਆ ਪਾਪਾ, ਗੁਆਂਢੀਆਂ ਦਾ।
ਤੇਰਾ ਪਾਪਾ, ਤੇਰਾ ਪਾਪਾ, ਤੇਰਾ ਪਾਪਾ।
ਦੇਖੋ ਜੀ, ਮਾਕੂ ਸਾਡੀ ਕਹਿੰਦੀ, ਕਹਿੰਦੀ ਮੇਰਾ ਪਾਪਾ। ਆਈਓ ਮਾਕੂ ਸਾਡੀ ਕਹਿੰਦੀ ਮੇਰਾ ਪਾਪਾ। ਤੇਰਾ ਪਾਪਾ ਔਰ ਗੁਆਂਢੀਆਂ ਦਾ। ਉਹ ਦੌੜ ਗਈ ਉਹ। ਕਿਹਦਾ ਪਾਪਾ? ਮੇਰਾ ਪਾਪਾ।
ਮਾਇਆ ਪਾਪਾ।
ਮੇਰਾ।
ਮਾਇਆ।
ਮੇਰਾ।
ਮਾਇਆ।
ਮੇਰਾ।
ਮਾਇਆ।
ਮੇਰਾ ਪਾਪਾ।
ਤੇਰਾ ਹੀ ਹੈ।
ਯਾਰ ਪੁੱਚੀ ਸਕੂਲੇ ਜਾ, ਤੂੰ ਨਹੀਂ ਜਾਂਦੀ ਸਕੂਲੇ? ਓਏ ਪੁੱਚੀ ਜਾ ਸਕੂਲੇ, ਤੂੰ ਵੀ ਜਾਇਆ ਕਰ ਪੁੱਚੀ ਨਾਲ ਸਕੂਲੇ। ਜਾਏਗੀ?
ਚੱਲ ਵਰਦੀ ਪਾ ਫਿਰ।
ਆ ਗਈ ਓ ਮੱਕੀ, ਇਹ ਮੱਕੀ ਐ ਖਾਂਦੀ ਮਟਰ, ਬੋਲਦੀ ਐ ਨੀ।
ਪੱਤਰ।
ਇਹ ਕੱਪ ਤੇ ਮੇਰਾ ਹੈ।
ਮੇਰਾ।
ਮਾਇਆ।
ਮੇਰਾ ਕੱਪ ਹੈ।
ਮਾਇਆ ਪਾਪਾ।
ਮੈਂ ਵੀ ਬੱਬੀ ਉਹੀ ਕੱਪ ਨਾ ਪਹਿਲੇ ਵਾਲਾ, ਇਹ ਕਿੱਥੇ ਰੱਖੇ ਸੀ?
ਪੰਜ ਰੱਖ
ਦੇ ਮੈਂ ਕਿਹਾ ਲੱਭਦਾ ਨਹੀਂ ਆ। ਇੱਕ ਦੂਸਰਾ ਵੀ ਆਈ, ਉਹ ਕੱਚ ਜਿਹੇ ਵਾਲਾ, ਚਿੱਟਾ ਜਿਹਾ, ਚਿੱਟਾ ਜਿਹਾ ਕੱਚ ਵਾਲਾ।
ਚਿੱਟਾ ਜਿਹਾ ਕੱਚ ਉਹ ਤੇ ਗੱਬੂ ਦਾ।
ਨਹੀਂ, ਚਿੱਟਾ ਜਿਹਾ ਨਹੀਂ, ਕਾਲਾ ਜਿਹਾ, ਕਾਲਾ ਜਿਹਾ ਪੀ ਵਿੱਚੋਂ। ਹਾਂ ਨਾ, ਕਾਲਾ ਜਿਹਾ ਤੂੰ ਹੀ ਲਿਆਂਦਾ ਸੀ।
ਉਹ ਤੇ ਪਹਿਲੇ ਤੂੰ ਇਹਨਾਂ ਅੰਦਰੋਂ ਡਾਕਟਰ।
ਪਠਾਨਕੋਟ ਲਿਆਂਦਾ ਆ।
Shreya.
ਮੈਂ ਕੁਦਰੇ ਮੈਂ ਚਾਹ ਪੀਣੀ ਆ।
ਕੱਪ।
ਲੋ ਜੀ, ਅੱਜ ਦੇਖੋ ਜੀ ਸੂਰਜ ਨਹੀਂ ਚੜ੍ਹਦਾ ਪਿਆ, ਅੱਜ ਪੂਰਾ ਬੱਦਲ ਹੈ। ਇਹ ਦੇਖੋ, ਸੂਰਜ ਵੀ ਅੱਜ ਅੱਖਾਂ ਮੀਟਣ ਡਿਆ। ਅੱਜ ਪੂਰਾ ਬੱਦਲ ਛਾਇਆ ਹੋਇਆ।
ਮੱਕ ਦੇ ਟਾਫੀ ਮੈਨੂੰ ਵੀ।
ਨਾਮ।
ਦੇ ਇੱਕ ਦੇ ਦੇ ਆ ਕਹਿੰਦੀ ਦਿੱਤੀ ਆ ਕੀ?
ਦੋ ਚਾਚੂ ਨੂੰ ਵੀ ਦੇ ਦੇ, ਇੱਕ ਇੱਕ ਦੇ ਦੇ।
ਕਾਕੇ ਨੂੰ ਦਿੱਤੀ, ਕਾਕੇ ਨੂੰ।
ਚਾਚੂ ਲੈ।
ਇੱਕ ਦੇ ਦੇ ਇੱਕ। ਕਿੱਥੇ ਆਂਦੀ ਕਿਧਰ ਆ? ਇੱਕ ਦੇ ਦੇ। ਤੂੰ ਹੀ ਖਾਂਦੀਆਂ।
ਪੰਦਰਾਂ ਦਿਨ ਦੀ ਭੈਣ ਚੋ ਚਾਜ ਕੱਢਿਆ।
ਹੈਂ? ਆ ਕਿੰਨਾ ਲੈਂਦਾ?
ਐ ਫਿਰ ਬਣਾ ਤਾਂ ਫ੍ਰੀ ਗਾ।
ਫਰੀ ਅਰ ਕੋਲ ਆ ਕੈਫੇ ਵਾਲੇ ਕੋ?
ਆਹੋ।
ਸੋਨਾ ਨਾ ਭੁੱਕਾ ਹੈ।
ਯਾਰ ਦੋ ਸੌ ਰੁਪਏ ਲਿਆਣਾ ਪਿਆ, ਪੰਦਰਾਂ ਦਿਨ ਵੀ ਨਹੀਂ ਕੱਢਿਆ ਤੇ ਮੈਨੂੰ ਫਿਰ ਦੱਸਿਆ ਤੇ ਕਹਿੰਦਾ ਚਾਚਾ ਉਹ ਲੈ ਆਇਆ।
ਤੁੰਦੇ ਨਹੀਂ ਚਾੜ ਹੁੰਦਾ ਸਹੀ। ਮੱਕ ਤੁਸੀਂ ਖਾਂਦੀਆਂ?
ਚੂਚੂ ਚੂਚੂ।
ਕੀ ਖਾਂਦੀਆਂ?
ਥਾਲੀ ਵੱਲ ਤੇ ਮਾਰ ਚੂਚੂ।
ਰੱਜੂ।
ਦੇਖੋ Shreya ਸਾਡੀ ਖਾਣ ਦੀ ਚੂਚੂ।
ਰੱਜੂ ਪਹਿਲੇ ਮੈਂ ਕਹਾਂ।
ਕੀ?
ਫੁਲਕਾ ਦੇ ਹੋ ਡੈਡੀ।
ਕੰਮ ਸ਼ਾਮ ਵੀ ਘੱਟ, ਨਾਲੇ ਕੰਮ ਹੋਏ ਨਹੀਂ ਕਰਦਾ ਮੈਂ ਠੰਡ ਵਿੱਚ।
ਆਹੋ।
ਫਿਰ ਅਗਲੇ ਦਿਨ ਬੜਾ ਕੰਮ ਹੋਣਾ ਮੇਰਾ।
ਫੇਰ?
ਤੂੰ ਦੋ ਹਜ਼ਾਰ ਦੀ ਪੇਸਟੀ ਨਾ ਚੌਵੀ ਤਰੀਕ ਨੂੰ ਰਾਮੇ ਤੇ।
ਮਾਰ।
ਤੂੰ ਨਾ ਗੱਲ ਕਰਨੀ ਹੈ ਸ਼ਰਮੇ ਨਾਲ ਤਾਂ।
ਐਵੇਂ ਦੋ ਹਜ਼ਾਰ ਰੁਪਏ ਪੇਸਟੀ ਹੁੰਦੀ ਉਹ?
ਕਿ ਕਿੰਨੀ ਲੈਣੀ ਹੈ?
ਵੀਹ ਪੱਚੀ ਪੇਸਟੀ ਲੈਣੀ, ਲੰਗਰ ਲਾਣਾ ਇੱਥੇ ਦੋ ਹਜ਼ਾਰ ਦੀ।
ਲੰਗਰ ਲਾਣਾ ਮੈਂ। ਚੱਲ ਤੂੰ ਇੱਥੇ ਤੇ ਜਿਹੜੀ ਤੈਨੂੰ ਸ-
ਦੋ। ਮੇਰੇ ਕੋਲ ਸਰਦੀ ਵੀਹ ਤੀਹ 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 ਕੁ ਲਿਆਵਾਂਗਾ।
ਚੱਲ ਠੀਕ ਹੈ, ਡੱਬੇ ਉੱਥੇ ਲੈ ਲਈ ਜਿਹੜੀ ਸਹੀ ਸਰਦੀ ਹੈ, ਠੀਕ ਹੈ।
ਇੰਨੀ ਥੋੜ੍ਹੀ?
ਬਾਕੀ ਮੈਂ
Shreya ਮੱਕੂ।
ਚਲੋ ਸਰਦੀ।
ਇਹ ਮੱਕ ਇੱਧਰ ਵੇਖ। ਕੀ ਖਾਂਦੀਆਂ ਦੇਖ।
ਬਸ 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 ਹੁਣ ਬਸ।
ਖਾ ਲੈ ਚੂਚੂ।
ਚੂਚੂ ਉਹ ਤਾਂ ਖਾ ਲੈ, ਖਾਦਾ ਤੂੰ? ਖਾਦਾ?
ਚੂਚੂ ਨੀ ਖਾਦਾ।
ਡੈਡੀ ਖਾ ਲਈ ਨਾ? ਖਾ ਲਈ ਹੈ, ਤਾਈਓ ਮੰਗੀ ਮੰਮਾ ਹੋਰ ਚੂਚੂ।
ਹੋਰ ਨਹੀਂ ਮਿਲਣਾ।
ਕੀ ਲੈ ਪਾਣੀ ਲੈਣਾ?
ਨਾ, ਚੂਚੂ ਕਹਿੰਦੀ ਹੋਰ ਦੇ, ਉਹ ਖਾ ਗਈ।
ਹੋਰ ਖਾਣਾ?
ਲੈਣਾ ਹੈ? ਇਹ ਤਾਂ ਖਾ ਪਹਿਲਾਂ ਚੱਜ ਨਾਲ। ਹੋਰ ਲੈਣਾ ਹੈ?
ਹੋਰ ਨਹੀਂ ਮਿਲਣਾ।
ਕਿਆ ਖਾਣਾ ਹੈ?
ਨਹੀਂ ਮਿਲਣਾ, ਨਹੀਂ ਖਾਣਾ, ਨਹੀਂ ਖਾਣਾ ਹੋਰ। ਨਹੀਂ ਨਾ ਕੀ ਕਰਨਾ ਤੁਸੀਂ ਉਹ?
ਇਹ ਪੰਜਵਾਂ ਉਹ ਬਣ- ਜਨਮਦਿਨ ਮਨਾਉਣਾ ਹੈ, ਦੁਕਾਨ ਉੱਤੇ।
ਵੀਹ ਪੱਚੀ ਹਜ਼ਾਰ ਜਿਹੜਾ ਆਪਣੇ ਬੰਦੇ ਹੋਣਾ।
ਬੱਚਿਆਂ ਨੂੰ ਨਿੱਕੇ ਨਿੱਕੇ ਸਾਰੇ ਪੂਰੇ ਪਿੰਡ ਚ ਮੈਂ ਕੋਈ ਦੇ ਮੈਂ ਜ਼ਬਾਨ ਤੇ ਭੁਗਤਾ।
ਹੈਂ, ਮੈਂ ਆਪਣੇ ਲਿਆਵਾਂਗਾ ਵੀਹ ਪੱਚੀ ਜਿੰਨੀ ਮੇਰੀ ਹੋਈ, ਮੇਰੀ ਇੱਕ ਬੈਸਟੀ ਹੈ।
ਲੋ ਜੀ, ਆ ਗਏ ਅਸੀਂ ਸੌਣ ਲਈ। ਆਪਣਾ ਲੱਗਿਆ ਐਪੀਸੋਡ ਮਿਲੀ ਵੀ ਦੇਖੋ, ਦੇਖਣ ਦੀ ਨਾਟਕ ਤਾਈ ਜੀ ਹੋਣੀ ਦੇਖਣ ਦੇ ਨਾਟਕ ਨੰਦਨੀ ਵਾਲਾ।
ਹਾਂ, ਨਾਲ ਖਾਧੀ ਆ ਫੁਲਕੇ ਫੁਲਕੇ ਖਾਧੇ ਤੇ ਸਬਜ਼ੀ ਅੱਜ ਬਣਾਈ ਨਹੀਂ।
ਇਹ ਤਾਈ ਜੀ, ਇਹ ਲੱਗਾ ਆਪਣਾ ਨੰਦਨੀ ਵਾਲਾ ਨਾਟਕ।
ਅੱਜ ਸਬਜ਼ੀ ਵਾਲਾ ਭਾਈ ਨਹੀਂ ਆਇਆ।
ਕਿਉਂ ਨਹੀਂ ਆਇਆ?
ਤੇ ਅੱਜ ਅਸੀਂ ਦਾਲ ਨਾਲ, ਰਾਤ ਦੀ ਦਾਲ ਹੀ ਉਹਦੇ ਨਾਲ ਖਾ ਲਈ।
ਰਾਹੁਲ ਦਾ ਆਇਆ ਫੋਨ?
ਤੈਨੂੰ ਆਇਆ
ਨਾ, ਮੈਸੇਜ ਨਹੀਂ ਕਰਦਾ ਹੁਣ ਤੇ।
ਅਸੀਂ ਅੱਜ ਨਾ, ਅੱਜ ਸਾਡੇ ਕੋਲੋਂ
ਇਹ ਮਿਲੀ ਦੇਖੋ, ਦੰਦ ਕੱਢੀ ਜਾਂਦੇ। ਨਹੀਂ ਸਵੇਰੇ ਜਾਣਾ ਸਕੂਲੇ?
ਦਾਲ
ਸਕੂਲੇ ਜਾਣਾ ਸਵੇਰੇ?
ਦਾਲ ਫੁਲਕਾ ਖਾਧਾ।
ਛੁੱਟੀਆਂ ਕਦੋਂ ਪੈਣੀਆਂ ਭਲਾ? ਹੈਂ, ਛੁੱਟੀਆਂ
ਛੁੱਟੀਆਂ ਪੈ ਜਾਣੀਆਂ
ਪੱਚੀ ਨੂੰ, ਚੌਵੀ ਨੂੰ,
ਤੇਈ ਤਰੀਕ ਨੂੰ।
ਤੇਈ ਨੂੰ। ਉਹ ਵਧੀਆ ਪੈ ਗੱਲ। ਇਹ ਦੇਖੋ ਜੀ, ਲੱਗਾ ਆਪਣਾ ਨੰਦਨੀ ਵਾਲਾ ਧਰਤੀ ਪੁੱਤਰ ਨੰਦਨੀ ਜਾਂ ਟੀਵੀ ਤੇ ਦੇਖਿਆ ਕਰੋ, ਬਹੁਤ ਵਧੀਆ ਨਾਟਕ ਹੈ ਜੀ।
ਆ ਮੁੰਡਾ ਜਿਹੜਾ ਨਵਾਂ ਹੀ ਆਇਆ ਈ।
ਉਹ ਪੈ ਗਈ ਚਪੇੜ।
ਅੱਜ ਤੇ ਚਪੇੜ ਹੀ ਪੈ ਗਈ।
ਉਹਨੇ ਪੈਣੀ ਦੇ ਗੋਰੀ ਵਾਂਗੂ ਚਪੇੜਾਂ ਪੈਣੀਆਂ ਇਹਨੂੰ।
ਐ ਨੀ ਪੈਂਦੀ ਆ, ਪਰ ਉਹ ਵਿਚਾਰੀ ਕੀ ਕਰੇ, ਉਹਨੂੰ ਪਤਾ ਹੀ ਨਹੀਂ ਕੁਝ ਵੀ ਤੇ।
ਇੱਕ ਤੇ ਇੱਕ ਪਹਿਲਾਂ ਨਾਟਕ ਆਂਦਾ ਗਾਇਸ ਗੋਰੀ ਵਾਲਾ, ਉਹਨੂੰ ਵੀ ਚਪੇੜਾਂ ਪੈਂਦੀ ਮਾਰਦੀ ਸੱਸ ਵੀ, ਤੇ ਇਹ ਨਾਟਕ ਤੇ ਵੀ ਚਪੇੜਾਂ ਹੀ ਪੈਂਦੀ ਨੂੰ ਵਿਚਾਰੀ ਨੂੰ।
ਉਹ ਕੰਜਰੀ ਨੀ ਸਾਹਮਣੇ ਆਉਣ ਦਿੰਦੀ ਬਿਜਲੀ।
ਕੌਣ? ਇਹ ਮੁੰਡਾ ਕਿਹੜਾ ਨਵਾਂ ਹੀ ਆ।
ਉਹ ਉਹਦਾ ਦੋਸਤ ਆ, ਪਹਿਲੇ ਉਹ ਕਹਿੰਦਾ ਸੀ ਨਾ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ।
ਬਹੁਤ ਹੀ ਵਧੀਆ ਨਾਟਕ ਹੈ। ਲੋ ਜੀ ਗਾਇਸ, ਆ ਚੁੱਕੇ ਹਾਂ ਕੰਮ ਤੇ ਅਸੀਂ, ਤੇ ਆਏ ਸੀ। ਸਾਡਾ ਰੋਟੀ ਦਾ ਟਾਈਮ ਹੋਇਆ, ਇੱਕ ਵੱਜ ਗਿਆ, ਇੱਕ ਵਜੇ ਹੁੰਦਾ ਰੋਟੀ ਦਾ ਟਾਈਮ ਸਾਡਾ। ਤੇ ਬਾਕੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਈ ਲੋਕ ਸਬਸਕ੍ਰਾਈਬ ਨਹੀਂ ਕਰਦੇ ਤੇ ਇੱਦਾਂ ਦੇਖ ਲੈਂਦੇ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸਪੋਰਟ ਕਰੋ ਭਰਾ ਨੂੰ ਵੱਧ ਤੋਂ ਵੱਧ। ਬਾਕੀ ਮਿਲਦੇ ਆ ਨੈਕਸਟ ਬਲੌਗ, ਬਾਏ।